ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੁਕਣੇ ਵਾਲਾ ਬਾਣਾ ਵਾਲੇ ਵਿੱਚ ਪਹੁੰਚੇ ਆ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ। ਇੱਥੇ ਸਾਲਾਨਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ। ਸੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਦੇ ਸਥਾਨ ਤੇ, ਇਸ ਜਗ੍ਹਾ ਤੇ ਆਪਾਂ ਗੱਲ ਕਰਦੇ ਹਾਂ 10 ਫੱਗਣ ਨੂੰ, 21 ਫਰਵਰੀ ਨੂੰ ਜਿਹੜਾ ਜਿੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਜੇਕਰ ਆਪਾਂ ਅੱਜ ਗੱਲ ਕਰਦੇ ਹਾਂ ਤੇ 19 ਫਰਵਰੀ ਦੀ। ਸੋ ਅੱਜ ਜਿਹੜਾ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ, 21 ਫਰਵਰੀ 10 ਫੱਗਣ ਨੂੰ ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ, ਉਹਨਾਂ ਦੇ ਸਥਾਨ ਤੇ ਜਿਹੜੇ ਭੋਗ ਪਾਏ ਜਾਣੇ ਹਨ। ਨਾਲ ਹੀ ਜਿਹੜਾ ਰਾਗੀ ਢਾਡੀ ਕਵੀਸ਼ਰ ਪਹੁੰਚ ਰਹੇ ਨੇ। ਸੋ ਆਪਾਂ ਇੱਥੇ ਗੱਲਬਾਤ ਕਰਾਂਗੇ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਹੋ ਰਹੇ ਆ ਔਰ ਸੰਗਤਾਂ ਦੀ ਨਾਲ ਆਪਾਂ ਇਹ ਜਾਣਕਾਰੀ ਦੀ ਵੀਡੀਓ ਬਣਾ ਰਹੇ ਹੈਗੇ ਆ। ਸੋ ਮੇਰੇ ਨਾਲ ਬਾਬਾ ਅੰਗਰੇਜ਼ ਸਿੰਘ ਜਿਹੜੇ ਮੁੱਖ ਸੇਵਾਦਾਰ ਹੈਗੇ ਇਸ ਜਗ੍ਹਾ ਦੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲਾਨਾ ਬਰਸੀ ਸਮਾਗਮ ਤੇ ਆਪਾਂ ਅੱਜ ਗੱਲਬਾਤ ਕਰ ਰਹੇ ਹੈਗੇ ਹਾਂ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਦੇ ਜ਼ਰੀਏ?
ਇਹ ਜਿਹੜੀ ਸਾਲਾਨਾ ਬਰਸੀ ਆ ਜੀ, 1978 ਤੋਂ ਲੈ ਕਰਕੇ ਸ੍ਰੀ ਮਾਨ ਸੰਤ ਬਾਬਾ ਤਰਲੋਕ ਸਿੰਘ ਜੀ ਇਸ ਨਗਰ ਦੇ ਵਿੱਚ 1978 ਦੇ ਵਿੱਚ ਉਹਨਾਂ ਨੇ ਆ ਕੇ ਇਹ ਜਿਹੜਾ ਪੁਰਾਣਾ ਦਰਬਾਰ ਆ, ਇਹਦਾ ਨੀਂਹ ਪੱਥਰ ਰੱਖਿਆ। 1978 ਤੋਂ ਲੈ ਕਰਕੇ ਉਸ ਤੋਂ ਬਾਅਦ 1988 ਦੇ ਵਿੱਚ ਜਿਹੜਾ ਐਡਾ ਵੱਡਾ ਫਲੱਡ ਆਇਆ, ਲੱਖਾਂ ਹਜ਼ਾਰਾਂ ਦੁਨੀਆ ਨੂੰ ਸੰਤ ਬਾਬਾ ਤਰਲੋਕ ਸਿੰਘ ਜੀ ਨੇ, ਸਮੂਹ ਇਲਾਕੇ ਨਿਵਾਸੀਆਂ ਨੇ ਰਲ ਮਿਲ ਕੇ ਇੱਥੇ 3 ਮਹੀਨੇ ਗੁਰਮੁਖੋ ਪਿਆਰਿਓ ਜਿਹੜੀ ਚੱਕੀ ਚੱਲੀ ਤੇ ਹਜ਼ਾਰਾਂ ਦੁਨੀਆ ਨੂੰ ਗੱਫਾ ਪਾਣੀ ਛਕਾਇਆ। ਉਸ ਤੋਂ ਬਾਅਦ ਪਰਮੇਸ਼ਰ ਦੇ ਹੁਕਮ ਦੇ ਨਾਲ 2008 ਦੇ ਵਿੱਚ ਸੰਤ ਬਾਬਾ ਤਰਲੋਕ ਸਿੰਘ ਜੀ ਜੋ ਸੱਚਖੰਡ ਵਾਸੀ ਇਹ ਸਰੀਰ ਨੂੰ ਤਿਆਗ ਗਏ ਤੇ ਉਹਨਾਂ ਦੀ ਬਰਸੀ ਜਿਹੜੀ ਆ ਗੁਰਮੁਖੋ ਪਿਆਰਿਓ 2008 ਤੋਂ ਆਪਾਂ ਮਨਾ ਰਹੇ ਹਾਂ ਸਾਲਾਨਾ ਬਰਸੀ। ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਦੂਰਾਂ ਦੂਰਾਂ ਤੋਂ ਸੰਗਤਾਂ ਨੇ ਆ ਕੇ ਉਪਰਾਲਾ ਕਰਕੇ ਤਿਲ ਫੁੱਲ ਜਿਹੜਾ ਇਕੱਠਾ ਕਰਕੇ ਸ਼੍ਰੀ ਮਾਨ ਸੰਤ ਬਾਬਾ ਤਰਲੋਕ ਸਿੰਘ ਜੀ ਦੀ ਬਰਸੀ ਸਮਾਗਮ ਨੂੰ ਇਹ ਚਾਰ ਚੰਨ ਲਾਏ ਗੁਰਮੁਖੋ ਪਿਆਰਿਓ। ਹਜ਼ਾਰਾਂ ਦੁਨੀਆ ਨੂੰ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜੋੜਨਾ ਕੀਤਾ, ਹਜ਼ਾਰਾਂ ਸੰਗਤਾਂ ਨੂੰ ਤਾਰਿਆ ਗੁਰਮੁਖੋ ਪਿਆਰਿਓ। ਦੇਸਾਂ ਵਿਦੇਸਾਂ ਦੇ ਵਿੱਚ ਸੰਗਤਾਂ ਨੇ ਤਿਲ ਫੁੱਲ ਇਕੱਠਾ ਕਰਕੇ ਗੁਰਮੁਖੋ ਪਿਆਰਿਓ, ਹਰ ਸਾਲ ਦੇ ਸਾਲ ਤਰ੍ਹਾਂ ਇਹ ਵੱਧ ਚੜ੍ਹ ਕੇ ਨੌਜਵਾਨ, ਲੜਕੀਆਂ, ਮਾਈਆਂ, ਬੀਬੀਆਂ, ਸੇਵਾਦਾਰ ਬਹੁਤ ਗੁਰਮੁਖੋ ਪਿਆਰਿਓ ਸਰਧਾ ਤੇ ਭਾਵਨਾ ਦੇ ਨਾਲ ਇਸ ਦਰਬਾਰ ਦੀ ਸੰਗਤਾਂ ਨੇ ਸੇਵਾ ਕੀਤੀ ਹੈ।
ਇਸ ਸਬੰਧ ਨੂੰ ਮੁੱਖ ਰੱਖ ਕਰਕੇ ਦੋ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ ਅੱਜ ਦਿਨ ਬੁੱਧਵਾਰ ਤੇ ਸ਼ੁੱਕਰਵਾਰ ਨੂੰ ਭੋਗ ਪੈਣਗੇ। ਭੋਗ ਤੋਂ ਉਪਰੰਤ ਰਾਗੀ ਢਾਡੀ ਆ ਜਿਹੜੇ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਜੀਵਨੀ ਬਾਰੇ ਸੰਗਤਾਂ ਨੂੰ ਚਾਨਣਾ ਪਾ ਕੇ ਨਿਹਾਲ ਨਿਹਾਲ ਕਰਨਗੇ। ਤੇ ਪਹੁੰਚ ਰਹੇ ਮਹਾਂਪੁਰਖ ਬਾਬਾ ਨਿਰਮਲ ਸਿੰਘ ਜੀ ਯੂਪੀ ਵਾਲੇ, ਢਾਬਸਰ ਵਾਲੇ, ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ, ਪਹੁੰਚ ਰਹੇ ਮਹਾਂਪੁਰਖ ਬਾਬਾ ਜੰਗ ਸਿੰਘ ਜੀ ਜੋ ਹਾਰਫ ਕੇ ਜਿਹੜੇ ਲੰਗਰਾਂ ਦੀ ਸੇਵਾ ਕਰ ਰਹੇ ਆ, ਗਰੀਬਾਂ ਨੂੰ ਜਾ ਕੇ ਹਸਪਤਾਲਾਂ ਦੇ ਵਿੱਚ ਭੋਜਨ ਛਕਾਉਂਦੇ ਆ ਗੁਰਮੁਖ ਪਿਆਰੇ, ਉਹ ਵੀ ਪਹੁੰਚ ਰਹੇ ਹਨ। ਔਰ ਸਾਰੀ ਸਾਧ ਸੰਗਤ, ਨਗਰ ਨਿਵਾਸੀ, ਬੈਕਾਂ ਬਸਤੀਆਂ, ਭੂਰਿਆਂ ਵਾਲੀ ਬੈਕ ਸਾਰੀ ਤਥਾ ਸਾਰੇ ਪਰਿਵਾਰ, ਰਾਮੂ ਵਾਲੀਆਂ ਬੈਕਾਂ ਤਥਾ ਰੁਕਣੇ ਵਾਲਾ ਇਲਾਕਾ ਨਿਵਾਸੀ, ਜਿੰਨੀਆਂ ਵੀ ਸੰਗਤਾਂ ਇੱਥੇ ਗੁਰਮੁਖੋ ਪਿਆਰਿਓ ਵੱਧ ਵੱਧ ਕੇ ਇੱਥੇ ਸੇਵਾ ਕੀਤੀ ਆ ਪਰਮੇਸ਼ਰ ਮਹਾਰਾਜ ਦੀ ਕਿਰਪਾ ਦੇ ਨਾਲ। ਪੀਵੋ ਪੌਲ ਖੰਡੇ ਧਾਰ, ਹੋਵੇ ਜਨਮ ਸੁਹੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਰੀਆਂ ਸੰਗਤਾਂ ਨੂੰ ਇਹ ਉਪਦੇਸ਼ ਆ, ਗੁਰੂ ਦੇ ਚਰਨਾਂ ਦੇ ਨਾਲ ਜਿਹੜੀ ਇਹ ਆਪਦੀ ਸੁਰਤੀ ਨੂੰ ਟਿਕਾਓ ਗੁਰਮੁਖੋ ਪਿਆਰਿਓ। ਪੀਵੋ ਪੌਲ ਖੰਡੇ ਧਾਰ, ਹੋਵੇ ਜਨਮ ਸੁਹੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਗੁਰਮੁਖ ਪਿਆਰਿਓ, ਗੁਰੂ ਦੀ ਕਿਰਪਾ ਦੇ ਨਾਲ ਸ੍ਰੀ ਮਾਨ ਸੰਤ ਬਾਬਾ ਤਰਲੋਕ ਸਿੰਘ ਜੀ ਹੁਣਾਂ ਨੇ ਜੋ ਇਹ ਦਵਾਈਆਂ ਬੂਟੀਆਂ ਦੇ ਕਾਰੋਬਾਰ ਚਲਾਏ, ਅਨੇਕਾਂ ਹੀ ਪ੍ਰਾਣੀਆਂ ਨੂੰ ਜਿਵੇਂ ਬੁਖਾਰ, ਟਾਈਫਾਇਡ, ਪੀਲੀਆ, ਹੋਰ ਬਿਮਾਰੀਆਂ, ਉਹਨਾਂ ਦਾ ਫ੍ਰੀ ਇਲਾਜ ਹੈ। ਜੋ ਮਰਜ਼ੀ ਸੇਵਾ ਦੇ ਵਿੱਚ 10 ਰੁਪਈਏ, 20 ਰੁਪਈਏ ਸੇਵਾ ਦੇ ਵਿੱਚ ਪਾਉਣ ਤੇ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੋਂ ਹਜ਼ਾਰਾਂ ਸੰਗਤਾਂ ਜਿਹੜੀਆਂ ਰਾਜੀ ਹੋ ਕੇ ਜਾਂਦੀਆਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਪਿੰਡ ਰੁਕਣੇ ਵਾਲਾ ਬਾਣਾਵਾਲੀ ਦੇ ਵਿੱਚ। ਇਸ ਸਥਾਨ ਤੇ ਮਹਾਂਪੁਰਖ ਬਾਬਾ ਤਰਲੋਕ ਸਿੰਘ ਜੀ, ਜਿਨ੍ਹਾਂ ਨੇ ਇਹ ਦਰਬਾਰ ਬਣਾਏ ਔਰ ਸੰਗਤ ਨੂੰ ਤਾਰਿਆ, ਨਾਮ ਨਾਲ ਜੋੜਿਆ, ਬਾਣੀ ਨਾਲ ਜੋੜਿਆ। ਮੁੱਖ ਸੇਵਾਦਾਰ ਬਾਬਾ ਅੰਗਰੇਜ਼ ਸਿੰਘ ਜੀ। ਔਰ ਅਸੀਂ ਇਸ ਇਲਾਕੇ ਨਿਵਾਸੀ ਸੰਗਤਾਂ ਨੂੰ ਸਾਰੀ ਨੂੰ ਬੇਨਤੀ ਕਰਦੇ ਹਾਂ ਕਿ ਮਹਾਂਪੁਰਖ ਬਾਬਾ ਤਰਲੋਕ ਸਿੰਘ ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਦੋ ਅਖੰਡ ਪਾਠ ਸਾਹਿਬ ਅੱਜ ਆਰੰਭ ਕੀਤੇ ਗਏ ਨੇ, ਦਿਨ ਬੁੱਧਵਾਰ ਔਰ ਸ਼ੁੱਕਰਵਾਰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਦੀਵਾਨ ਸੱਜਣਗੇ, ਜਿਸ ਦੇ ਵਿੱਚ ਜਸਬੀਰ ਸਿੰਘ ਢਾਡੀ ਜਥਾ, ਜਸਬੀਰ ਸਿੰਘ ਮੋਹਲੇਕੇ ਢਾਡੀ ਜਥਾ, ਜੈਮਲ ਸਿੰਘ ਜੱਲੋਕੇ ਔਰ ਹੋਰ ਵੀ ਢਾਡੀ ਕਵੀਸ਼ਰ ਰਾਗੀ ਢਾਡੀ ਪਹੁੰਚ ਰਹੇ ਨੇ।
ਆ ਬੰਦ ਕਰੋ।
ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮਹਾਂਪੁਰਖਾਂ ਦੀ ਬਰਸ਼ੀ ਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਸੰਗਤਾਂ ਪਹੁੰਚਣ ਔਰ ਲੰਗਰਾਂ ਦੇ ਵਿੱਚ ਸੇਵਾ ਕਰਨ।
ਇੱਕ ਮਿੰਟ।
ਸੋ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੀ ਅੱਜ ਦੀ ਵੀਡੀਓ ਪਿੰਡ ਰੁਕਣੇ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ ਤੋਂ, ਜਿੱਥੇ ਕਿ ਅਸੀਂ ਦੱਸ ਦਈਏ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜੇ ਦਰਬਾਰ ਤੇ ਪਿੱਛੇ ਤੁਸੀਂ ਦਰਬਾਰ ਦੇਖ ਸਕਦੇ ਹੋ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਰਬਾਰ ਤੇ ਅੱਜ ਅਸੀਂ ਪਹੁੰਚੇ ਸੀ, ਜਿੱਥੇ ਕਿ 21 ਫਰਵਰੀ ਨੂੰ 10 ਫੱਗਣ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਹਰ ਜਸ ਦਾ ਕੀਰਤਨ ਰਾਗੀ ਢਾਡੀ ਕਵੀਸ਼ਰ ਇੱਥੇ ਪਹੁੰਚ ਕੇ ਜਿਹੜਾ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਇਹ ਵੀਡੀਓ ਜਿਹੜੀ ਪਿੰਡ ਰੁਕਣੇ ਵਾਲੇ ਤੋਂ ਸੀ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਨਾਲ ਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ Sadi Dharti Sade Lok ਉਸ ਨੂੰ ਜਿਹੜਾ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।